ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੋ ਰੰਗ ਰਾਤਾ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਰ 38ਵੀਂ, ਪੌੜੀ ਤੀਜੀ। ਲੱਖ ਦੁਰਜੋਧਨ ਕੰਸ ਲੱਖ, ਲੱਖ ਦੈਤ ਲੜੰਦੇ। ਲੱਖ ਰਾਵਣ ਕੁੰਭਕਰਨ ਲੱਖ, ਲੱਖ ਰਾਕਸ ਮੰਦੇ। ਲੱਖ ਦੁਰਜੋਧਨ ਕੰਸ ਲੱਖ, ਲੱਖ ਦੈਤ ਲੜੰਦੇ। ਲੱਖ ਰਾਵਣ ਕੁੰਭਕਰਨ ਲੱਖ, ਲੱਖ ਰਾਖਸ ਮੰਦੇ। ਪਰਸਰਾਮ ਲੱਖ ਸਹਸ ਬਾਹੁ, ਕਰ ਖੁਰੀ ਖਹੰਦੇ। ਹਰਨ ਕਸਪ ਹਰਣਾਖਸ਼ਾ, ਨਰ ਸਿੰਘ ਬੁਕੰਦੇ। ਲੱਖ ਕ੍ਰੋਧ ਵਿਰੋਧ ਲੱਖ, ਲੱਖ ਵੈਰ ਕਰੰਦੇ। ਗੁਰ ਸਿੱਖ ਪੋਹਿ ਨਾ ਸਕਈ, ਸਾਧ ਸੰਗ ਮਿਲੰਦੇ। ਗੁਰ ਸਿੱਖ ਪੋਹਿ ਨਾ ਸਕਈ, ਸਾਧ ਸੰਗ ਮਿਲੰਦੇ। Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੀਨ ਦੁਨੀਆ ਦੇ ਮਾਲਕ, ਸ਼ਬਦਾ ਅਵਤਾਰ ਦੋ ਜਹਾਨ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਜੀ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕਰਕੇ ਅੰਮ੍ਰਿਤ ਵੇਲੇ ਅੰਦਰ ਸਤ ਸੰਗਤ ਦਾ ਇਹ ਅਮੋਲਕ ਸਮਾਂ ਬਖਸ਼ਿਆ ਹੈ, ਜਿਸ ਦੇ ਅੰਦਰ ਆਪਾਂ ਗੁਰੂ ਪਿਆਰੇ ਗੁਰਸਿੱਖਾਂ ਦੇ ਕੋਲੋਂ ਪਾਵਨ ਅਤੇ ਪਵਿੱਤਰ ਗੁਰਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਤੋਂ ਉਪਰੰਤ ਲੜੀਵਾਰ ਜੋ ਨਿੱਤਾਂ ਪ੍ਰਤੀ ਭਾਈ ਗੁਰਦਾਸ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਤਿਨਾਂ ਵਿਚਾਰਾਂ ਦੇ ਅਧੀਨ ਕੱਲ੍ਹ ਦੇ ਦੀਵਾਨਾਂ ਦੇ ਵਿੱਚ 38ਵੀਂ ਵਾਰ ਆਰੰਭ ਹੋਈ ਹੈ, ਜਿਸ ਦੀਆਂ ਦੋ ਪੌੜੀਆਂ ਦੀ ਵਿਚਾਰ ਆਪਾਂ ਸਾਂਝੀ ਕੀਤੀ। ਅੱਜ ਭਾਈ ਸਾਹਿਬ ਜੀ ਨੇ ਤੀਜੀ ਪੌੜੀ ਬਖਸ਼ਿਸ਼ ਕੀਤੀ ਹੈ। ਔਰ ਇਸ ਅੰਮ੍ਰਿਤ ਬਾਣੀ ਦੇ ਅੰਦਰ ਜੋ ਭਾਈ ਸਾਹਿਬ ਜੀ ਨੇ ਵਿਸ਼ਾ ਆਰੰਭ ਕੀਤਾ ਉਹ ਹੈ ਕਿ ਗੁਰਸਿੱਖ ਜਿਹੜਾ ਹੁੰਦਾ ਹੈ ਉਹ ਵਿਕਾਰਾਂ ਦੀ ਮਾਰ ਤੋਂ ਪਰੇ ਹੁੰਦਾ ਹੈ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਪਹਿਲੀ ਪੌੜੀ ਦੇ ਵਿੱਚ ਪੰਜੇ ਵਿਕਾਰਾਂ ਦੇ ਬਾਰੇ ਸਰਵਣ ਕੀਤਾ ਤੇ ਹੁਣ ਇੱਕ ਇੱਕ ਵਿਕਾਰ ਨੂੰ ਮੁੱਖ ਰੱਖ ਕੇ ਭਾਈ ਸਾਹਿਬ ਜੀ ਨੇ ਬੜੇ ਵਿਸਥਾਰ ਦੇ ਨਾਲ ਸਾਨੂੰ ਦੱਸਣਾ ਕੀਤਾ ਹੈ ਕਿ ਗੁਰਸਿੱਖ ਦੀ ਜ਼ਿੰਦਗੀ ਦੇ ਵਿੱਚ ਇਹ ਵਿਸ਼ੇਸ਼ਤਾਈ ਹੁੰਦੀ ਹੈ। ਗੁਰਸਿੱਖ ਦੇ ਜੀਵਨ ਦੇ ਅੰਦਰ ਇਹ ਗੁਣ ਹੁੰਦੇ ਹਨ ਤੇ ਜਿਸ ਦੇ ਅੰਦਰ ਇਹ ਗੁਣ ਨਹੀਂ, ਜਿਸ ਦੇ ਅੰਦਰ ਇਹ ਵਿਸ਼ੇਸ਼ਤਾਈਆਂ ਨਹੀਂ ਜਿਹੜੀਆਂ ਭਾਈ ਸਾਹਿਬ ਜੀ ਨੇ ਬਿਆਨ ਕੀਤੀਆਂ, ਤੇ ਹਜੇ ਤੱਕ ਗੁਰਮੁਖੋ ਅਸੀਂ ਗੁਰਸਿੱਖ ਵੀ ਨਹੀਂ ਬਣੇ। ਹਜੇ ਤੱਕ ਗੁਰੂ ਕੋਲ ਆ ਕੇ ਅੰਮ੍ਰਿਤ ਛਕ ਕੇ, ਬਾਣੀ ਪੜ੍ਹ ਕੇ, ਸੰਗਤ ਕਰਕੇ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਬਾਣੀ ਦੇ ਦੁਆਰਾ ਗੁਣ ਨਹੀਂ ਵਸੇ, ਤਾਂ ਹਜੇ ਵੀ ਅਸੀਂ ਜਿਹੜਾ ਹੈ ਗੁਰਸਿੱਖੀ ਦੀ ਪਹਿਲੀ ਪੌੜੀ ਤੋਂ ਬਹੁਤ ਜ਼ਿਆਦਾ ਦੂਰ ਫਿਰ ਰਹੇ ਹਾਂ। ਸੋ ਭਾਈ ਸਾਹਿਬ ਜੀ ਨੇ ਅੱਜ ਹੰਕਾਰ ਦਾ ਜਿਹੜਾ ਵਿਸ਼ਾ ਆਰੰਭ ਕੀਤਾ ਹੈ, ਕ੍ਰੋਧ ਦਾ, ਹੰਕਾਰ ਦਾ, ਆਓ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਅੰਮ੍ਰਿਤ ਬਾਣੀ ਨੂੰ ਆਪਾਂ ਸਮਝੀਏ ਜੀ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੱਖ ਦੁਰਜੋਧਨ ਕੰਸ ਲੱਖ, ਲੱਖ ਦੈਂਤ ਲੜੰਦੇ। ਭਾਈ ਸਾਹਿਬ ਜੀ ਇੱਥੇ ਦੱਸ ਰਹੇ ਹਨ ਕਿ ਹੰਕਾਰ ਦੀ ਮਾਰ ਦੇ ਥੱਲੇ ਕੁਝ ਕੁ ਉਦਾਹਰਨਾਂ ਲੈ ਕੇ ਭਾਈ ਸਾਹਿਬ ਜੀ ਨੇ ਆਖਿਆ ਹੈ ਕਿ ਹੰਕਾਰ ਦੀ ਮਾਰ ਥੱਲੇ ਭਾਈ ਇੰਨੇ ਲੋਕ ਇਹ ਆ ਗਏ, ਇੱਥੇ ਬਸ ਨਹੀਂ ਹੋਰ ਵੀ ਅਨੇਕਾਂ ਸਨ। ਭਾਈ ਸਾਹਿਬ ਜੀ ਨੇ ਉਚਾਰਨ ਕੀਤਾ, ਕਹਿੰਦੇ ਲੱਖ ਦੁਰਯੋਧਨ, ਇਕੱਲਾ ਇੱਕ ਦੁਰਯੋਧਨ ਨਹੀਂ, ਦੁਰਯੋਧਨ ਦੇ ਵਰਗੇ ਹੋਰ ਲੱਖਾਂ ਜਿਹੜੇ ਦੁਰਯੋਧਨ, ਲੱਖਾਂ ਕੰਸ ਹੋਵੇ, ਕੰਸ ਦੇ ਵਰਗੇ ਲੱਖਾਂ ਲੋਕ ਤੇ ਲੱਖਾਂ ਹੀ ਦੈਂਤ ਲੜਨ ਵਾਲੇ, ਕਹਿੰਦੇ ਜਿਹੜੇ ਹੰਕਾਰ ਦੀ ਮਾਰ ਦੇ ਥੱਲੇ ਆ ਗਏ, ਜਿਨ੍ਹਾਂ ਨੂੰ ਹੰਕਾਰ ਰੂਪੀ ਵਿਕਾਰ ਨੇ ਠੱਗ ਲਿਆ, ਆਪਣੇ ਵਸ ਦੇ ਵਿੱਚ ਕਰ ਲਿਆ। ਲੱਖ ਰਾਵਣ ਕੁੰਭਕਰਨ ਲੱਖ, ਲੱਖ ਰਾਖਸ਼ ਮੰਦੇ।
ਇਕੱਲਾ ਕਹਿੰਦੇ ਨੇ ਇੱਕ ਰਾਵਣ ਨਹੀਂ, ਰਾਵਣ ਦੇ ਵਰਗੇ ਹੋਰ ਲੱਖਾਂ ਰਾਵਣ, ਲੱਖਾਂ ਕੁੰਭਕਰਨ, ਲੱਖਾਂ ਰਾਖਸ਼, ਜਿਹੜੇ ਰਾਖਸ਼ ਮੰਦੇ ਕਰਮਾਂ ਵਾਲੇ, ਜਿਨ੍ਹਾਂ ਰਾਖਸ਼ਾਂ ਦੇ ਵਿੱਚ ਬੜੀ ਤਾਕਤ, ਬੜਾ ਬਲ ਸੀ, ਪਰ ਹੰਕਾਰ ਜਿਹੜਾ ਵਿਕਾਰ, ਉਹਨਾਂ ਨੂੰ ਹੰਕਾਰ ਨੇ ਗ੍ਰਸ ਲਿਆ, ਆਪਣੇ ਵਸ ਦੇ ਵਿੱਚ ਕਰ ਲਿਆ। ਪਰਸਰਾਮ ਲਖ ਸਹਿਸ ਬਾਹੂ ਕਰ ਖੁਦੀ ਖਹੰਦੇ। ਅੱਗੇ ਭਾਈ ਸਾਹਿਬ ਜੀ ਪਰਸਰਾਮ ਦਾ ਜ਼ਿਕਰ ਕਰਦੇ ਨੇ। ਪਰਸਰਾਮ ਬੜਾ ਵੱਡਾ ਰਿਖੀ ਹੋਇਆ, ਪਰ ਕਹਿੰਦੇ ਕਰ ਖੁਦੀ, ਖੁਦੀ ਭਾਵ ਹੁੰਦਾ ਹੰਕਾਰ। ਪਰਸਰਾਮ ਜਿਹੜਾ ਰਿਖੀ, ਲੱਖਾਂ ਕਹਿੰਦੇ ਉਹਦੇ ਵਰਗੇ ਹੋਰ, ਇਕੱਲਾ ਉਹ ਨਹੀਂ, ਜਿਹੜੇ ਬੜੇ ਵੱਡੇ ਤਪੀ ਕਹਾਏ, ਬੜੇ ਵੱਡੇ ਰਿਖੀ ਕਹਾਏ, ਜਿਹੜੇ ਦੁਰਵਾਸੇ ਰਿਸ਼ੀ ਵਰਗੇ, ਤੇ ਜਾਂ ਕਹਿੰਦੇ ਸਹਿਸ ਬਾਹੂ, ਸਹਿਸ ਬਾਹੂ ਵਰਗੇ ਲੱਖਾਂ ਹੋਰ ਐਸੇ ਕਰ ਖੁਦੀ, ਕਹਿੰਦੇ ਖੁਦੀ ਹੰਕਾਰ ਕਰਕੇ ਆਪਣੀ ਵਿਦਵਤਾ, ਆਪਣੇ ਬਲ ਤੇ ਆਪਣੇ ਗਿਆਨ ਦੇ ਹੰਕਾਰ ਦੇ ਕਰਕੇ ਖਹੰਦੇ, ਖਹੰਦੇ ਤੋਂ ਭਾਵ ਭਿੜਨਾ, ਕਹਿੰਦੇ ਭਿੜਦੇ ਰਹੇ, ਲੜਦੇ ਰਹੇ, ਲੜਾਈਆਂ ਝਗੜੇ ਆਦਿਕ ਕਰਦੇ ਰਹੇ। ਹਰਨ ਕਸਪ ਹਰਣਾਖਸ਼ਾ ਨਰ ਸਿੰਘ ਬੁਕੰਦੇ। ਹਰਨ ਕਸਪ ਜਿਹਦੇ ਵਾਲ ਸੋਨੇ ਦੇ ਦੱਸੇ ਜਾਂਦੇ ਸਨ ਕਿ ਸੁਨਹਿਰੀ ਵਾਲਾਂ ਵਾਲਾ ਸੀ, ਉਹਦੇ ਜਿਹੜੇ ਵਾਲ ਸੀ ਨਾ, ਉਹ ਸੁਨਹਿਰੀ ਰੰਗ ਦੇ ਸਨ। ਹਰਨਾਖਸ਼, ਹਰਨਾਖਸ਼ ਉਹ ਜਿਹਦੀਆਂ ਅੱਖਾਂ ਕਹਿੰਦੇ ਸੋਨੇ ਵਾਂਗੂ ਚਮਕਦੀਆਂ ਸਨ, ਬੜੀਆਂ ਸੋਹਣੀਆਂ ਅੱਖਾਂ ਵਾਲਾ, ਪਰ ਖੁਦੀ ਕਰੀ, ਹੰਕਾਰ ਕਰਿਆ ਕਿ ਸਾਡੇ ਜਿੰਨਾ ਬਲਸ਼ਾਲੀ ਤਾਕਤਵਰ ਕੋਈ ਨਹੀਂ ਹੋਵੇਗਾ। ਨਰ ਸਿੰਘ ਬੁਕੰਦੇ, ਅੱਗੇ ਕਹਿੰਦੇ ਨਰ ਸਿੰਘ ਗੱਜਣ ਵਾਲੇ ਲੱਖਾਂ ਐਸੇ ਹੋਏ। ਲੱਖ ਕ੍ਰੋਧ ਵਿਰੋਧ ਲੱਖ, ਲੱਖ ਵੈਰ ਕਰੰਦੇ। ਭਾਈ ਸਾਹਿਬ ਜੀ ਦੱਸਦੇ ਨੇ ਪੰਜਵੀਂ ਪੰਕਤੀ ਦੇ ਵਿੱਚ, ਕਹਿੰਦੇ ਲੱਖਾਂ ਕ੍ਰੋਧ, ਲੱਖਾਂ ਵਿਰੋਧ, ਲੱਖਾਂ ਵੈਰੀ ਵੈਰ ਕਰਨ ਹਾਰੇ ਹੋਏ ਹਨ, ਜਿਨ੍ਹਾਂ ਦਾ ਆਪਸ ਦੇ ਵਿੱਚ ਵੈਰ ਰਿਹਾ, ਕ੍ਰੋਧ ਕਰਕੇ ਵਿਰੋਧ ਕਰਦੇ ਰਹੇ, ਲੜਾਈਆਂ ਕਲੇਸ਼ ਆਦਿਕ। ਪਰ ਗੁਰਸਿੱਖ ਪੋਹਿ ਨਾ ਸਕਈ ਸਾਧ ਸੰਗ ਮਿਲੰਦੇ।
ਕਹਿੰਦੇ ਇਹਨਾਂ ਨੂੰ ਹੰਕਾਰ ਨੇ ਠੱਗ ਲਿਆ, ਹੰਕਾਰ ਦੇ ਵਸ ਦੇ ਵਿੱਚ ਆ ਗਏ। ਪਰ ਜਿਹੜੇ ਗੁਰਸਿੱਖ ਨੇ, ਕਹਿੰਦੇ ਗੁਰਸਿੱਖ ਦੇ ਅੰਦਰ ਭਾਵੇਂ ਜਿੰਨਾ ਮਰਜ਼ੀ ਬਲ ਹੋਵੇ, ਜਿੰਨੀ ਮਰਜ਼ੀ ਤਾਕਤ, ਗੁਰਸਿੱਖ ਕਦੇ ਹੰਕਾਰ ਨਹੀਂ ਕਰਦਾ, ਕਿਉਂਕਿ ਗੁਰਸਿੱਖ ਜਿਹੜੇ ਨੇ ਉਹ ਗੁਰਮੁਖਾਂ ਦੀ ਸਾਧ ਸੰਗਤ ਵਿੱਚ ਮਿਲ ਬੈਠਦੇ ਹਨ। ਇਸ ਕਰਕੇ ਜਿਹੜਾ ਇਹ ਹੰਕਾਰ ਹੈ, ਗੁਰਸਿੱਖਾਂ ਦੇ ਜੀਵਨ ਦੇ ਵਿੱਚ ਆਪਦਾ ਪ੍ਰਭਾਵ ਨਹੀਂ ਪਾ ਸਕਦਾ। ਹੰਕਾਰ ਤੋਂ ਗੁਰਮੁਖ ਬਚੇ ਰਹਿੰਦੇ ਹਨ। ਅੱਗੇ ਭਾਈ ਸਾਹਿਬ ਜੀ ਨੇ ਚੌਥੀ ਪੌੜੀ ਦੇ ਵਿੱਚ ਲੋਭ ਦਾ ਜ਼ਿਕਰ ਕੀਤਾ ਕਿ ਭਾਈ ਗੁਰਸਿੱਖ ਜਿਹੜਾ ਹੁੰਦਾ ਉਹ ਕਦੇ ਲੋਭੀ ਨਹੀਂ ਹੁੰਦਾ, ਤੇ ਜਿਹੜਾ ਲੋਭੀ ਹੋਵੇ ਉਹ ਗੁਰਸਿੱਖ ਨਹੀਂ ਹੁੰਦਾ। ਗੱਲਾਂ ਦੋ ਹੀ ਹੈ। ਸੋ ਭਾਈ ਸਾਹਿਬ ਜੀ ਹੁਣ ਲੋਭ ਦਾ ਜ਼ਿਕਰ ਕਰਦੇ ਹਨ ਕਿ ਗੁਰਸਿੱਖ ਦੇ ਕੋਲ ਭਾਵੇਂ ਜੋ ਕੁਝ ਸਾਹਮਣੇ ਮਰਜ਼ੀ ਹੋਵੇ, ਗੁਰਸਿੱਖ ਦੇ ਮਨ ਵਿੱਚ ਲੋਭ ਨਹੀਂ ਆਵੇਗਾ, ਲਾਲਚ ਨਹੀਂ ਆਵੇਗਾ। ਇੱਕ ਗੱਲ ਹੈ ਕਿ ਗੁਰਸਿੱਖ ਆਪਣੀ ਮਿਹਨਤ ਜ਼ਰੂਰ ਕਰਦਾ, ਜਿਵੇਂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਜੋ ਸਿੱਖਿਆ ਤਿੰਨ ਸਿਧਾਂਤ ਨੇ ਗੁਰਸਿੱਖ ਨੂੰ ਜ਼ਿੰਦਗੀ ਦੇ ਵਿੱਚ ਕਮਾਉਣ ਵਾਸਤੇ ਬਖਸ਼ੇ, ਉਹ ਸਿਧਾਂਤ ਕਿਹੜੇ ਹਨ? ਸਭ ਤੋਂ ਪਹਿਲਾ ਸਿਧਾਂਤ ਹੈ ਕਿਰਤ ਕਰਨੀ, ਦਸਾਂ ਨੌਹਾਂ ਦੀ ਕਿਰਤ ਕਰਨੀ, ਮਿਹਨਤ ਕਰਨੀ। ਗੁਰਸਿੱਖ ਮਿਹਨਤ ਕਰਦਾ, ਇਹ ਨਹੀਂ ਕਿ ਵਿਹਲਾ ਬਹਿ ਜਾਂਦਾ ਜਾਂ ਕੰਮ ਨੂੰ ਹੱਥ ਨਹੀਂ ਲਾਉਂਦਾ, ਨਹੀਂ। ਗੁਰਸਿੱਖ ਉਹ ਹੈ ਜਿਹੜਾ ਕਿਰਤੀ ਹੈ, ਮਿਹਨਤ ਕਰਦਾ ਹੈ ਆਪਣੀ ਇਮਾਨਦਾਰੀ ਦੇ ਨਾਲ। ਦੂਜਾ ਨਾਮ ਜਪਦਾ, ਬਾਣੀ ਪੜ੍ਹਦਾ, ਸਤ ਸੰਗਤ ਕਰਦਾ, ਸੇਵਾ ਸਿਮਰਨ ਕਰਦਾ। ਤੇ ਤੀਜਾ ਹੈ ਵੰਡ ਕੇ ਛਕਣਾ, ਫਿਰ ਆਪਣੀ ਕਿਰਤ ਦੇ ਵਿੱਚੋਂ ਵੰਡ ਕੇ ਛਕਦਾ। ਤੇ ਦੂਜਾ ਜਿਹੜਾ ਨਾਮ ਜਪਦਾ, ਜੋ ਗਿਆਨ ਜੋ ਸੋਝੀ ਗੁਰੂ ਕੋਲੋਂ ਪ੍ਰਾਪਤ ਕਰਦਾ, ਫਿਰ ਉਸ ਸੋਝੀ ਨੂੰ ਹੋਰਨਾਂ ਦੇ ਵਿੱਚ ਵੀ ਵੰਡਦਾ। ਸੋ ਇਹਨੂੰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਿਹੜੇ ਇਹ ਤਿੰਨ ਸਿਧਾਂਤ ਬਖਸ਼ੇ ਹਨ, ਸੋ ਉਹ ਤਿੰਨਾਂ ਸਿਧਾਂਤਾਂ ਦੇ ਦੁਆਰਾ ਗੁਰਮੁਖ ਜ਼ਿੰਦਗੀ ਹੰਢਾਉਂਦਾ। ਲੋਭ ਦਾ ਜ਼ਿਕਰ ਕਰਦੇ ਹਨ ਕਿ ਗੁਰਸਿੱਖ ਕਦੇ ਵੀ ਲੋਭੀ ਨਹੀਂ ਬਣੇਗਾ, ਭਾਵ ਪਰਾਏ ਧਨ ਨੂੰ ਵੇਖ ਕੇ ਕਦੇ ਉਹਨੂੰ ਹੜੱਪਣ ਦੀ ਕੋਸ਼ਿਸ਼ ਨਹੀਂ ਕਰੇਗਾ, ਜਾਂ ਗੁਰਸਿੱਖ ਕਦੇ ਦੋ ਨੰਬਰ ਦੇ ਰਾਹ ਤੇ ਨਹੀਂ ਚੱਲੇਗਾ ਕਿ ਮੈਂ ਗਲਤ ਤਰੀਕੇ ਦੇ ਨਾਲ ਧਨ ਬਣਾ ਲਵਾਂ, ਮੈਂ ਜਗੀਰਾਂ ਦਾ ਮਾਲਕ ਬਣ ਜਾਵਾਂ, ਨਹੀਂ। ਭਾਈ ਸਾਹਿਬ ਜੀ ਇੱਥੇ ਹੁਣ ਲੋਭ ਦਾ ਜ਼ਿਕਰ ਕਰਦੇ ਹਨ। ਸੋਇਨਾ ਰੂਪਾ ਲੱਖ ਮਨਾ, ਲੱਖ ਭਰੇ ਭੰਡਾਰਾ।
ਹੁਣ ਭਾਈ ਸਾਹਿਬ ਜੀ ਕਹਿੰਦੇ ਸੋਨੇ ਚਾਂਦੀ ਦੇ ਲੱਖਾਂ ਮਣਾਂ ਮੂੰਹੀਂ ਭੰਡਾਰੇ ਭਰੇ ਹੋਵਣ। ਗੁਰਮੁਖੋ, ਸਮਾਂ ਐਸਾ ਚੱਲਦਾ ਹੈ ਕਿ ਮਨੁੱਖ ਜਿਹੜਾ ਨਾ ਇਹ ਛੋਟੀ ਤੋਂ ਛੋਟੀ ਚੋਰੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦਾ। ਅਕਸਰ ਆਪਾਂ ਸੁਣਦੇ ਰਹਿੰਦੇ ਹਾਂ ਕਿ ਮਨੁੱਖ ਆਪਣੇ ਲਾਲਚ ਦੇ ਖਾਤਰ, ਲੋਭ ਦੇ ਖਾਤਰ ਚੋਰੀਆਂ ਕਰਦਾ ਹੈ। ਕੋਈ ਟਰਾਂਸਫਾਰਮ ਚੋਰੀ ਕਰ ਲੈਂਦਾ, ਕੋਈ ਤਾਰਾਂ ਲਾਹ ਕੇ ਲੈ ਜਾਂਦਾ ਹੈ। ਜਿਹੋ ਜਿਹੀ ਮਨੁੱਖ ਦੀ ਸੋਚ ਹੁੰਦੀ ਉਹਦੇ ਮੁਤਾਬਕ ਕੋਈ ਸਿੱਧੇ ਰੂਪ ਦੇ ਵਿੱਚ ਚੋਰੀ ਕਰਦਾ, ਕੋਈ ਰਿਸ਼ਵਤ ਲੈਂਦਾ, ਕੋਈ ਬੇਈਮਾਨੀ ਕਰਦਾ, ਕੋਈ ਠੱਗੀ ਮਾਰਦਾ ਹੈ। ਹੁਣ ਐਦਾਂ ਦੇ ਮਨੁੱਖ ਕਰਮ ਕਰਦਾ ਹੈ ਤੇ ਆਪਣੇ ਆਪ ਨੂੰ ਸਮਝੇ ਗੁਰਮੁਖ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਗੁਰਸਿੱਖੀ ਦੀ ਪਹਿਲੀ ਪੌੜੀ ਤੋਂ ਨਾਲੋਂ ਵੀ ਉਹ ਹਜੇ ਬਹੁਤ ਜ਼ਿਆਦਾ ਦੂਰ ਫਿਰ ਰਿਹਾ ਹੈ। ਹਜੇ ਤੱਕ ਐਦਾਂ ਕਹਿ ਲਈਏ ਕਿ ਉਹਨੂੰ ਗੁਰੂ ਕੋਲ ਬਹਿ ਕੇ ਗੱਲ ਸੁਣਨੀ ਵੀ ਨਹੀਂ ਆਈ। ਹਜੇ ਉਹਦਾ ਮਨ ਨਿਆਣਿਆਂ ਵਰਗਾ, ਜਿਵੇਂ ਬੱਚੇ ਛੋਟੇ ਹੁੰਦੇ ਨੇ, ਉਹ ਜਿੰਨਾ ਉਹਨਾਂ ਨੂੰ ਮਰਜ਼ੀ ਆਖੋ ਕਿ ਬੇਟਾ ਸ਼ਰਾਰਤ ਨਹੀਂ ਕਰਨੀ, ਇਲਤਾਂ ਨਹੀਂ ਕਰਨੀਆਂ, ਉਹ ਫਿਰ ਵੀ ਉੱਦਾਂ ਕਰਦੇ ਨੇ, ਕਿਉਂਕਿ ਉਹਨਾਂ ਨੂੰ ਹਜੇ ਸਮਝ ਨਹੀਂ, ਸੋਝੀ ਨਹੀਂ ਆਈ। ਸੋ ਇਹੋ ਜਿਹਾ ਹਾਲ ਮਨੁੱਖ ਦਾ ਹੈ ਕਿ ਇਨਸਾਨ 20 ਸਾਲਾਂ ਦਾ ਹੋ ਗਿਆ, 30 ਦਾ, ਇੱਥੋਂ ਤੱਕ ਕਿ ਨੌਜਵਾਨ ਤੋਂ ਬਾਅਦ ਬਜ਼ੁਰਗੀ ਦੀ ਅਵਸਥਾ ਦੇ ਵਿੱਚ ਚਲਿਆ ਗਿਆ ਤੇ ਹਜੇ ਵੀ ਉਹਨੂੰ ਗੁਰੂ ਦੀ ਗੱਲ ਸੁਣਨੀ ਨਹੀਂ ਆਈ। ਭਾਈ ਸਾਹਿਬ ਜੀ ਕਹਿੰਦੇ ਹਨ ਕਿ ਮਨੁੱਖ ਫਿਰ ਵੀ ਛੋਟੀਆਂ ਜਾਂ ਵੱਡੀਆਂ ਚੋਰੀਆਂ ਲੁਕਾ ਕੇ, ਛੁਪਾ ਕੇ, ਕੁਝ ਜੱਗ ਜ਼ਾਹਰ ਹੋ ਜਾਂਦੀਆਂ ਕਰਦਾ। ਗੁਰਸਿੱਖ ਦੀ ਜ਼ਿੰਦਗੀ ਇੱਦਾਂ ਦੀ ਨਹੀਂ, ਗੁਰਸਿੱਖ ਲੋਭੀ ਨਹੀਂ। ਕਹਿੰਦੇ ਗੁਰਸਿੱਖ ਦੇ ਸਾਹਮਣੇ ਭਾਵੇਂ ਸੋਨੇ ਚਾਂਦੀ ਦੇ ਲੱਖਾਂ ਮਣਾਂ ਮੂੰਹੀਂ ਭੰਡਾਰੇ ਭਰੇ ਹੋਵਣ, ਮੋਤੀ ਮਾਣਕ ਹੀਰਿਆਂ ਬਹੁ ਮੋਲ ਅਪਾਰਾ। ਅੱਗੇ ਭਾਈ ਸਾਹਿਬ ਜੀ ਕਹਿੰਦੇ ਹਨ ਕਿ ਮੋਤੀ ਹੋਵਣ, ਮਾਣਕ ਹੀਰੇ, ਜਿਨ੍ਹਾਂ ਦੇ ਮੁੱਲ ਅਪਾਰ ਹੋਵਣ, ਕੋਈ ਮੁੱਲ ਦਾ ਅੰਤ ਨਾ ਹੋਵੇ। ਕਹਿੰਦੇ ਇੰਨੇ ਮੁੱਲ ਵਾਲੇ ਹੋਵਣ, ਬੇਸ਼ਕੀਮਤੀ ਜਿਹੜੇ ਉਹ ਹੀਰੇ ਮਾਣਕ ਮੋਤੀ ਆਦਿਕ ਪਏ ਹੋਵਣ। ਦੇਸ ਵੇਸ ਲੱਖ ਰਾਜ ਭਾਗ ਪਰਗਣੇ ਹਜ਼ਾਰਾਂ। ਅੱਗੇ ਕਹਿੰਦੇ ਲੱਖਾਂ ਦੇਸ਼, ਲੱਖਾਂ ਸੋਹਣੇ ਭੇਖ, ਭਾਵ ਕਿ ਪੁਸ਼ਾਕਾਂ, ਕੱਪੜੇ ਆਦਿਕ ਹੋਵਣ, ਰਾਜ ਭਾਗ ਅਤੇ ਹਜ਼ਾਰਾਂ ਇਲਾਕੇ ਸਾਹਮਣੇ ਪੇਸ਼ ਕੀਤੇ ਜਾਣ। ਰਿੱਧੀ ਸਿੱਧੀ ਜੋਗ ਭੋਗ ਆਭਰਨ ਸਿੰਗਾਰਾ। ਰਿੱਧੀਆਂ ਸਿੱਧੀਆਂ ਦੇ ਜੋਗ ਮਿਲਾਪ ਭੋਗ ਆਭਰਨ ਗਹਿਣੇ ਸ਼ਿੰਗਾਰ ਆਦਿਕ ਹੋਵਣ। ਕਾਮ ਧੇਨ ਲੱਖ ਪਾਰਜਾਤ ਚਿੰਤਾਮਣ ਭਾਰਾ। ਲੱਖਾਂ ਕਹਿੰਦੇ ਕਾਮ ਧੇਨ ਗਊਆਂ ਹੋਵਣ, ਲੱਖਾਂ ਕਲਪ ਵ੍ਰਿਸ਼ ਚਿੰਤਾਮਣੀ ਮਣੀਆਂ ਦੇ ਟੁਕੜੇ ਆਦਿਕ ਹੋਵਣ। ਚਾਰ ਪਦਾਰਥ ਸਗਲ ਫਲ ਲੱਖ ਭੋਗ ਲੋਭ ਉਭਾਰਾ। ਕਹਿੰਦੇ ਚਾਰੇ ਪਦਾਰਥ ਭਾਵੇਂ ਸਾਹਮਣੇ ਹੋਵਣ, ਧਰਮ, ਅਰਥ, ਕਾਮ ਤੇ ਮੋਕਸ਼, ਸਾਰੇ ਫਲ ਕਹਿੰਦੇ ਲੱਖਾਂ ਲੋਭਾਂ ਦੇ ਉਭਾਰ ਉਹਦੇ ਹੋਣ, ਭਾਵ ਕਿ ਜਿਨ੍ਹਾਂ ਨੂੰ ਵੇਖ ਕੇ ਮਨੁੱਖ ਦੇ ਮਨ ਦੇ ਅੰਦਰ ਲੋਭ ਆਉਂਦਾ ਹੈ, ਜਿਨ੍ਹਾਂ ਨੂੰ ਵੇਖ ਕੇ ਇਨਸਾਨ ਦੇ ਮਨ ਦੇ ਅੰਦਰ ਲਾਲਚ ਆਉਂਦਾ ਹੈ। ਕਹਿੰਦੇ ਬੜਾ ਇੰਨਾ ਕੁਝ ਪਿਆ ਹੋਵੇ, ਪਰ ਗੁਰਸਿੱਖ ਕੋਇ ਨਾ ਹੰਗਨੀ, ਸੰਗ ਸਾਧ ਸੰਗ ਉਧਾਰਾ। ਕਹਿੰਦੇ ਗੁਰਸਿੱਖ ਨੂੰ ਕੋਈ ਵਸ ਦੇ ਵਿੱਚ ਨਹੀਂ ਕਰ ਸਕਦਾ, ਕਿਉਂਕਿ ਗੁਰਸਿੱਖਾਂ ਦਾ, ਗੁਰਮੁਖਾਂ ਦਾ ਗੁਰੂ ਕੀ ਸੰਗਤ ਵਿੱਚ ਬੈਠ ਕੇ, ਸਤ ਸੰਗਤ ਵਿੱਚ ਬੈਠ ਕੇ ਉਹਨਾਂ ਦਾ ਮਨ ਸਾਧਿਆ ਗਿਆ ਹੈ, ਉਹਨਾਂ ਦੇ ਮਨ ਦਾ ਉਧਾਰ ਹੋ ਗਿਆ। ਇਸ ਕਰਕੇ ਦੁਨੀਆ ਦੀ ਕੋਈ ਜਿਹੜੀ ਕੀਮਤ ਹੈ ਉਹ ਗੁਰਸਿੱਖ ਨੂੰ ਖਰੀਦ ਨਹੀਂ ਸਕਦੀ। ਗੁਰਸਿੱਖ ਭਾਵੇਂ ਬੰਦ ਬੰਦ ਤਾਂ ਕੱਟਿਆ ਜਾ ਸਕਦਾ ਹੈ, ਗੁਰਸਿੱਖ ਚਰਖੜੀਆਂ ਤੇ ਤਾਂ ਚਾੜ੍ਹ ਕੇ ਉਹਦਾ ਸਰੀਰ ਤੂੰਬੇ ਤੂੰਬੇ ਕੀਤਾ ਜਾ ਸਕਦਾ ਹੈ, ਪਰ ਗੁਰਸਿੱਖ ਜਿਹੜਾ ਹੈ ਨਾ ਉਹ ਕਦੇ ਡੋਲਦਾ ਨਹੀਂ, ਲੋਭ ਲਾਲਚਾਂ ਦੇ ਵਸ ਦੇ ਵਿੱਚ ਨਹੀਂ ਪੈਂਦਾ। ਗੁਰਸਿੱਖ ਦਾ ਮਨ ਕਦੇ ਲੋਭੀ ਨਹੀਂ ਹੁੰਦਾ। ਗੁਰਮੁਖੋ, ਅੱਜ ਦੇ ਸਮੇਂ ਦੇ ਵਿੱਚ ਤਾਂ ਜੇਕਰ ਆਪਾਂ ਗੱਲ ਕਰੀਏ, ਬੜੇ ਐਸੇ ਲੋਕ ਨੇ ਜਿਹੜੇ ਸਾਨੂੰ ਪੇਸ਼ਕਾਰੀਆਂ ਕਰਦੇ ਹਨ ਕਿ ਭਾਈ ਤੁਹਾਡਾ ਇਲਾਜ ਫ੍ਰੀ ਕਰਾਵਾਂਗੇ, ਤੁਹਾਡੇ ਬੱਚੇ ਫ੍ਰੀ ਪੜ੍ਹਾਵਾਂਗੇ, ਤੁਹਾਡੀ ਮਦਦ ਕਰਾਂਗੇ, ਤੇ ਤੁਸੀਂ ਗੁਰਸਿੱਖੀ ਜਿਹੜਾ ਉਹਦਾ ਸਿੱਖੀ ਧਰਮ ਛੱਡ ਕੇ ਤੇ ਇੱਧਰ ਸਾਡੇ ਵਾਲੇ ਪਾਸੇ ਵੱਲ ਆ ਜਾਓ। ਬੜੇ ਲੋਕ ਜਿਹੜੇ ਭੱਜੇ ਵੀ ਜਾਂਦੇ ਹਨ, ਪਰ ਗੁਰਮੁਖੋ ਜਿਹੜਾ ਸੱਚ ਹੈ, ਸੱਚ ਨੂੰ ਦੁਨੀਆ ਦੀ ਕੋਈ ਤਾਕਤ ਝੂਠਾ ਨਹੀਂ ਕਰ ਸਕਦੀ। ਉੱਥੇ ਸੱਚੋ ਹੀ ਸੱਚ ਨਿਬੜੈ, ਕਿਣ ਵੱਖ ਕੱਢੇ ਜਜਮਾਲਿਆ। ਮਾਲਕ ਦੇ ਘਰ ਦੇ ਵਿੱਚ ਤਾਂ ਸੱਚ ਦਾ ਨਿਬੇੜਾ ਹੋਣਾ, ਤੇ ਜਿਹਨੂੰ ਗੁਰੂ ਦੇ ਨਾਲ ਪਿਆਰ ਹੁੰਦਾ ਹੈ ਉਹ ਦੁੱਖਾਂ ਭੁੱਖਾਂ ਦੇ ਵਿੱਚ ਰਹਿ ਸਕਦਾ ਹੈ, ਪਰ ਗੁਰੂ ਤੋਂ ਬਿਨਾਂ ਨਹੀਂ ਰਹਿ ਸਕਦਾ।
ਸੋ ਇਸ ਕਰਕੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਜਿਹੜਾ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਲੋਭੀ ਕਾ ਵੇਸਾਹੋ ਨਾ ਕੀਜੈ, ਜੇ ਕਾ ਪਾਰ ਵਸਾਏ। ਬੇਸ਼ੱਕ ਐ ਮਨੁੱਖ, ਤੂੰ ਲੋਭ ਕਰਕੇ, ਲਾਲਚ ਕਰਕੇ ਹੋਰ ਮੱਤਾਂ ਨੂੰ ਕਬੂਲਦਾ, ਹੋਰਨਾਂ ਡੇਰਿਆਂ ਤੇ ਜਾਂਦਾ, ਹੋਰਨਾਂ ਥਾਵਾਂ ਤੇ ਜਾਂਦਾ, ਪਰ ਯਾਦ ਰੱਖੀਂ, ਸਤਿਗੁਰੂ ਜੀ ਦੀ ਬਾਣੀ ਇਹ ਗੱਲ ਕਹਿੰਦੀ ਹੈ ਕਿ ਲੋਭੀ ਜਿਹੜਾ ਪੁਰਸ਼ ਹੁੰਦਾ ਉਹਦਾ ਕਦੇ ਵੀ ਵਸਾਹ ਨਹੀਂ ਕਰਨਾ ਚਾਹੀਦਾ। ਸੋ ਜਿਹੜਾ ਗੁਰਸਿੱਖ ਹੈ ਉਹ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਲੋਭ ਨਹੀਂ ਆਵੇਗਾ। ਗੁਰਮੁਖੋ, ਸਿੱਖ ਇਤਿਹਾਸ ਪੜ੍ਹ ਕੇ ਦੇਖ ਲਈਏ, ਸਾਡੇ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ ਹੈ, ਜਿਨ੍ਹਾਂ ਦੇ ਸਾਹਮਣੇ ਉਸ ਵਕਤ ਦੀਆਂ ਹਕੂਮਤਾਂ ਨੇ ਬੜੇ ਲਾਲਚ ਪੇਸ਼ ਕੀਤੇ ਸਨ, ਬੜਾ ਕੁਝ ਉਹਨਾਂ ਦੇ ਸਾਹਮਣੇ ਰੱਖਿਆ ਸੀ, ਪਰ ਉਹਨਾਂ ਨੇ ਲਾਲਚਾਂ ਨੂੰ ਠੋਕਰ ਮਾਰ ਕੇ ਤੇ ਗੁਰੂ ਦੇ ਪਿਆਰ ਨੂੰ ਜਿਹੜਾ ਕਬੂਲਣਾ ਕੀਤਾ। ਤੇ ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਮਝਾਇਆ, ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਾਨੂੰ ਸੋਝੀ ਆ ਜਾਵੇ, ਗੁਰੂ ਪ੍ਰਤੀ, ਗੁਰਸਿੱਖੀ ਪ੍ਰਤੀ, ਬਾਣੀ ਪ੍ਰਤੀ, ਮਾਨਵਤਾ ਦੇ ਪ੍ਰਤੀ ਸਾਡੇ ਮਨ ਦੇ ਅੰਦਰ ਪ੍ਰੇਮ ਪਿਆਰ ਪੈਦਾ ਹੋਵੇ, ਸਤਿਕਾਰ ਪੈਦਾ ਹੋਵੇ। ਗੁਰਸਿੱਖ ਬਣਨਾ ਹੈ, ਗੁਰੂ ਵਾਲੇ ਬਣਨਾ, ਅੰਮ੍ਰਿਤ ਛਕਣਾ, ਗੁਰਸਿੱਖੀ ਮਾਰਗ ਤੇ ਚੱਲਣਾ, ਸਤਿਗੁਰੂ ਜੀ ਦੀ ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਵਿਚਾਰਨਾ ਤੇ ਬਾਣੀ ਦੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਹੰਢਾਉਣਾ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਨੂੰ ਸੁਮੱਤ ਸੋਝੀ ਆ ਜਾਵੇ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੀ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਤਾਰ। ਅੰਧ ਕੂਪ।